ਇੱਕ ਬਾਦਸ਼ਾਹ ਆਪਣੇ ਮਹਿਲ ਦੀ ਛੱਤ ਉੱਤੇ ਟਹਿਲ ਰਿਹਾ ਸੀ। ਤੁਰਦੇ-ਤੁਰਦੇ ਉਸ ਦੀ ਨਜ਼ਰ ਮਹਿਲ ਦੇ ਕੋਲ ਘਰ ਦੀ ਛੱਤ 'ਤੇ ਪਈ, ਜਿਸ 'ਤੇ ਇੱਕ ਬਹੁਤ ਹੀ ਸੁੰਦਰ ਔਰਤ ਕੱਪੜੇ ਸੁਕਾ ਰਹੀ ਸੀ। ਬਾਦਸ਼ਾਹ ਨੇ ਆਪਣੇ ਇੱਕ ਬੰਦੀ ਨੂੰ ਬੁਲਾ ਕੇ ਪੁੱਛਿਆ, "ਇਹ ਕਿਸ ਦੀ ਪਤਨੀ ਹੈ?" ਕੈਦੀ ਨੇ ਕਿਹਾ, "ਬਾਦਸ਼ਾਹ ਸਲਾਮਤ, ਇਹ ਤੁਹਾਡੇ ਗ਼ੁਲਾਮ ਫ਼ਿਰੋਜ਼ ਦੀ ਪਤਨੀ ਹੈ।" ਬਾਦਸ਼ਾਹ ਹੇਠਾਂ ਆਇਆ, ਪਰ ਬਾਦਸ਼ਾਹ ਉਸ ਔਰਤ ਦੀ ਸੁੰਦਰਤਾ ਤੋਂ ਬਹੁਤ ਖੁਸ਼ ਹੋ ਗਿਆ। ਉਸ ਨੇ ਫ਼ਿਰੋਜ਼ ਨੂੰ ਬੁਲਾਇਆ। ਫ਼ਿਰੋਜ਼ ਪ੍ਰਗਟ ਹੋਇਆ ਤਾਂ ਬਾਦਸ਼ਾਹ ਨੇ ਉਸ ਨੂੰ ਕਿਹਾ, "ਫ਼ਿਰੋਜ਼, ਸਾਡਾ ਇੱਕ ਕੰਮ ਹੈ ਕਿ ਮੇਰੀ ਇਹ ਚਿੱਠੀ ਫਲਾਂ ਮੁਲਕ ਬਾਦਸ਼ਾਹ ਨੂੰ ਦਿਓ ਅਤੇ ਉਹਨਾਂ ਤੋਂ ਜਵਾਬ ਵੀ ਪ੍ਰਾਪਤ ਕਰ ਲਈਂ।" ਫ਼ਿਰੋਜ਼ ਉਹ ਚਿੱਠੀ ਲੈ ਕੇ ਘਰ ਵਾਪਸ ਆਇਆ। ਚਿੱਠੀ ਨੂੰ ਸਿਰਹਾਣੇ ਦੇ ਹੇਠਾਂ ਰੱਖਿਆ, ਆਪਣਾ ਸਫ਼ਰ ਦਾ ਸਮਾਨ ਤਿਆਰ ਕੀਤਾ, ਰਾਤ ਘਰ ਬਿਤਾਈ ਅਤੇ ਸਵੇਰੇ ਮੰਜ਼ਿਲ ਲਈ ਰਵਾਨਾ ਹੋ ਗਿਆ, ਇਸ ਗੱਲ ਤੋਂ ਬੇਫ਼ਿਕਰ ਕਿ ਬਾਦਸ਼ਾਹ ਨੇ ਉਸ ਨਾਲ ਕੀ ਚਾਲ ਖੇਡੀ ਸੀ। ਇੱਧਰ ਜਿਵੇਂ ਹੀ ਫ਼ਿਰੋਜ਼ ਨਜ਼ਰਾਂ ਤੋਂ ਗਾਇਬ ਹੋਇਆ, ਬਾਦਸ਼ਾਹ ਚੁੱਪ-ਚਪੀਤੇ ਫ਼ਿਰੋਜ਼ ਦੇ ਘਰ ਪਹੁੰਚੇ ਕੇ ਹੌਲੀ-ਹੌਲੀ ਫ਼ਿਰੋਜ਼ ਦੇ ਘਰ ਦਾ ਦਰਵਾਜ਼ਾ ਖੜਕਾਇਆ ਤਾਂ ਫ਼ਿਰੋਜ਼ ਦੀ ਪਤਨੀ ਨੇ ਕਿਹਾ, "ਕੌਣ ਹੈ?" ਬਾਦਸ਼ਾਹ ਨੇ ਕਿਹਾ, "ਮੈਂ ਬਾਦਸ਼ਾਹ ਹਾਂ, ਤੇਰੇ ਪਤੀ ਦਾ ਮਾਲਕ ਹਾਂ।" ਇਸ ਲਈ ਉਸ ਨੇ ਦਰਵਾਜ਼ਾ ਖੋਲ੍ਹਿਆ। ਬਾਦਸ਼ਾਹ ਅੰਦਰ ਆ ਕੇ ਬੈਠ ਗਿਆ। ਫ਼ਿਰੋਜ਼ ਦੀ ਪਤਨੀ ਹੈਰਾਨ ਹੋ ਗਈ ਤੇ ਕਹਿਣ ਲੱਗੀ ਕਿ ਅੱਜ ਬਾਦਸ਼ਾਹ ਸਲਾਮਤ ਇੱਥੇ ਸਾਡੇ ਗਰੀਬ-ਖਾਨੇ ਵਿੱਚ? ਬਾਦਸ਼ਾਹ ਨੇ ਕਿਹਾ, "ਮੈਂ ਇੱਥੇ ਮਹਿਮਾਨ ਬਣ ਕੇ ਆਇਆ ਹਾਂ।" ਫ਼ਿਰੋਜ਼ ਦੀ ਪਤਨੀ ਨੇ ਬਾਦਸ਼ਾਹ ਦਾ ਮਤਲਬ ਸਮਝ ਲਿਆ ਅਤੇ ਕਿਹਾ, "ਮੈਂ ਤੁਹਾਡੇ ਇਸ ਤਰ੍ਹਾਂ ਆਉਣ ਤੋਂ ਰੱਬ ਤੋਂ ਖ਼ੈਰ ਮੰਗਦੀ ਹਾਂ, ਜਿਸ ਵਿੱਚ ਮੈਨੂੰ ਕੋਈ ਭਲਾ-ਮਾਨਸੀ ਨਜ਼ਰ ਨਹੀਂ ਆਉਂਦੀ।" ਰਾਜੇ ਨੇ ਗੁੱਸੇ ਵਿੱਚ ਆ ਕੇ ਕਿਹਾ, "ਹੇ ਲੜਕੀ, ਇਹ ਕੀ ਕਹਿ ਰਹੀ ਹੈਂ? ਸ਼ਾਇਦ ਤੁਸੀਂ ਮੈਨੂੰ ਪਹਿਚਾਣਿਆ ਨਹੀਂ, ਮੈਂ ਬਾਦਸ਼ਾਹ ਹਾਂ, ਤੇਰੇ ਪਤੀ ਦਾ ਮਾਲਕ ਹਾਂ।" ਫ਼ਿਰੋਜ਼ ਦੀ ਪਤਨੀ ਨੇ ਕਿਹਾ, "ਬਾਦਸ਼ਾਹ ਸਲਾਮਤ, ਮੈਂ ਜਾਣਦੀ ਹਾਂ ਕਿ ਤੁਸੀਂ ਬਾਦਸ਼ਾਹ ਹੋ, ਪਰ ਬਜ਼ੁਰਗਾਂ ਨੇ ਕਿਹਾ ਹੈ ਕਿ ਸ਼ੇਰ ਚਾਹੇ ਕਿੰਨਾ ਵੀ ਭੁੱਖਾ ਕਿਉਂ ਨਾ ਹੋਵੇ, ਉਹ ਮੁਰਦਾ ਖਾਣਾ ਸ਼ੁਰੂ ਨਹੀਂ ਕਰੇਗਾ।" ਅਤੇ ਕਿਹਾ, "ਬਾਦਸ਼ਾਹ ਸਲਾਮਤ, ਤੁਸੀਂ ਉਸ ਕਟੋਰੇ ਵਿੱਚੋਂ ਪਾਣੀ ਪੀਣ ਆਏ ਹੋ, ਜਿਸ ਵਿੱਚ ਤੁਹਾਡੇ ਕੁੱਤੇ ਨੇ ਪਾਣੀ ਪੀਤਾ ਹੈ।" ਉਸ ਔਰਤ ਦੀਆਂ ਗੱਲਾਂ ਸੁਣ ਕੇ ਰਾਜਾ ਬਹੁਤ ਸ਼ਰਮਿੰਦਾ ਹੋਇਆ ਅਤੇ ਉਸ ਨੂੰ ਛੱਡ ਕੇ ਵਾਪਸ ਚਲਾ ਗਿਆ, ਪਰ ਆਪਣੀ ਚੱਪਲ ਉੱਥੇ ਹੀ ਭੁੱਲ ਗਿਆ। ਇਹ ਸਭ ਕੁਝ ਰਾਜੇ ਦੇ ਪੱਖ ਤੋਂ ਹੋਇਆ। ਹੁਣ ਫ਼ਿਰੋਜ਼ ਨੂੰ ਅੱਧੇ ਰਾਹ ਵਿੱਚ ਯਾਦ ਆ ਗਿਆ ਕਿ ਬਾਦਸ਼ਾਹ ਵੱਲੋਂ ਦਿੱਤੀ ਚਿੱਠੀ ਘਰ ਵਿੱਚ ਹੀ ਛੱਡ ਗਏ ਹਨ ਤੇ ਉਸਨੇ ਘੋੜੇ ਨੂੰ ਝੱਟ ਮੋੜਿਆ ਅਤੇ ਵਾਪਸ ਆਪਣੇ ਘਰ ਵੱਲ ਵਧਿਆ। ਫ਼ਿਰੋਜ਼ ਜਦੋਂ ਆਪਣੇ ਘਰ ਪਹੁੰਚਿਆ ਤਾਂ ਸਿਰਹਾਣੇ ਹੇਠੋਂ ਚਿੱਠੀ ਕੱਢਦਿਆਂ ਉਸ ਦੀ ਨਜ਼ਰ ਮੰਜੇ ਦੇ ਹੇਠਾਂ ਪਈ ਬਾਦਸ਼ਾਹ ਦੀਆਂ ਚੱਪਲਾਂ 'ਤੇ ਪਈ, ਜਿਸ ਨੂੰ ਉਹ ਕਾਹਲੀ ਵਿੱਚ ਭੁੱਲ ਗਿਆ ਸੀ। ਫ਼ਿਰੋਜ਼ ਦਾ ਸਿਰ ਘੁੰਮ ਰਿਹਾ ਸੀ ਤੇ ਉਹ ਸਮਝ ਗਿਆ ਕਿ ਬਾਦਸ਼ਾਹ ਨੇ ਉਸ ਨੂੰ ਸਫ਼ਰ 'ਤੇ ਸਿਰਫ਼ ਇਸ ਲਈ ਭੇਜਿਆ ਸੀ ਕਿ ਉਹ ਆਪਣਾ ਮਕਸਦ ਪੂਰਾ ਕਰ ਸਕੇ। ਫ਼ਿਰੋਜ਼ ਚੁੱਪਚਾਪ ਕਿਸੇ ਨੂੰ ਕੁਝ ਕਹੇ ਬਿਨਾਂ ਘਰੋਂ ਚਲਾ ਗਿਆ। ਉਹ ਚਿੱਠੀ ਲੈ ਕੇ ਚਲਾ ਗਿਆ ਅਤੇ ਕੰਮ ਖ਼ਤਮ ਕਰਨ ਤੋਂ ਬਾਅਦ ਬਾਦਸ਼ਾਹ ਕੋਲ ਵਾਪਸ ਆਇਆ ਤਾਂ ਬਾਦਸ਼ਾਹ ਨੇ ਉਸ ਨੂੰ ਸੌ ਦੀਨਾਰ ਦਾ ਇਨਾਮ ਦਿੱਤਾ। ਫ਼ਿਰੋਜ਼ ਦੀਨਾਰ ਲੈ ਕੇ ਬਾਜ਼ਾਰ ਗਿਆ ਅਤੇ ਔਰਤਾਂ ਦੇ ਵਰਤਣ ਲਈ ਮਹਿੰਗੇ ਕੱਪੜੇ ਤੇ ਕੁਝ ਗਿਫ਼ਟ ਖਰੀਦਿਆ। ਘਰ ਪਹੁੰਚ ਕੇ ਉਸਨੇ ਆਪਣੀ ਪਤਨੀ ਨੂੰ ਸਲਾਮ ਕੀਤਾ ਤੇ ਕਿਹਾ, "ਚੱਲੋ, ਤੁਹਾਡੇ ਪੇਕੇ ਘਰ ਚੱਲੀਏ।" ਪਤਨੀ ਨੇ ਪੁੱਛਿਆ ਕਿ ਇਹ ਕੀ ਹੈ? ਕਿਹਾ, "ਬਾਦਸ਼ਾਹ ਨੇ ਇਨਾਮ ਦਿੱਤਾ ਹੈ ਅਤੇ ਮੈਂ ਚਾਹੁੰਦਾ ਹਾਂ ਕਿ ਤੁਸੀਂ ਇਸ ਨੂੰ ਪਹਿਨ ਕੇ ਆਪਣੇ ਪਰਿਵਾਰ ਵਾਲਿਆਂ ਨੂੰ ਦਿਖਾਓ।" ਪਤਨੀ: "ਜਿਵੇਂ ਤੁਹਾਡੀ ਮਰਜ਼ੀ।" ਪਤਨੀ ਤਿਆਰ ਹੋ ਕੇ ਆਪਣੇ ਪਤੀ ਨਾਲ ਆਪਣੇ ਪੇਕੇ ਘਰ ਚਲੀ ਗਈ। ਜਵਾਈ ਅਤੇ ਧੀ ਅਤੇ ਉਹਨਾਂ ਵੱਲੋਂ ਲਿਆਂਦੇ ਗਏ ਗਿਫ਼ਟ ਦੇਖ ਕੇ ਉਹ ਬਹੁਤ ਖੁਸ਼ ਹੋਏ। ਫਿਰੋਜ਼ ਆਪਣੀ ਪਤਨੀ ਨੂੰ ਛੱਡ ਕੇ ਵਾਪਸ ਆ ਗਿਆ। ਇੱਕ ਮਹੀਨਾ ਬੀਤ ਜਾਣ ਦੇ ਬਾਵਜੂਦ ਵੀ ਉਸ ਨੇ ਨਾ ਤਾਂ ਆਪਣੀ ਪਤਨੀ ਬਾਰੇ ਪੁੱਛਿਆ ਤੇ ਨਾ ਹੀ ਉਸ ਨੂੰ ਵਾਪਸ ਬੁਲਾਇਆ। ਫਿਰ ਕੁਝ ਦਿਨਾਂ ਬਾਅਦ ਉਸ ਦਾ ਸਾਲਾ ਉਸ ਨੂੰ ਮਿਲਣ ਆਇਆ ਅਤੇ ਉਸ ਨੇ ਕਿਹਾ ਕਿ ਸਾਨੂੰ ਆਪਣੀ ਭੈਣ ਨਾਲ ਤੇ ਆਪਣੇ ਗੁੱਸੇ ਅਤੇ ਨਾਰਾਜ਼ਗੀ ਦਾ ਕਾਰਨ ਦੱਸੋ, ਨਹੀਂ ਤਾਂ ਅਸੀਂ ਤੁਹਾਨੂੰ ਜੱਜ ਦੇ ਸਾਹਮਣੇ ਪੇਸ਼ ਕਰਾਂਗੇ। ਤਾਂ ਉਸ ਨੇ ਕਿਹਾ, ਜੇ ਤੁਸੀਂ ਚਾਹੁੰਦੇ ਹੋ ਤਾਂ ਕਰ ਲਓ, ਪਰ ਮੇਰੇ ਜ਼ਿੰਮੇ ਇਹੋ ਜਿਹਾ ਕੋਈ ਹੱਕ ਬਾਕੀ ਨਹੀਂ ਜੋ ਮੈਂ ਅਦਾ ਨਾ ਕੀਤਾ ਹੋਵੇ। ਜਦੋਂ ਉਹ ਆਪਣਾ ਕੇਸ ਜੱਜ ਕੋਲ ਲੈ ਕੇ ਗਿਆ ਤਾਂ ਜੱਜ ਨੇ ਫਿਰੋਜ਼ ਨੂੰ ਬੁਲਾਇਆ। ਜੱਜ ਉਸ ਸਮੇਂ ਬਾਦਸ਼ਾਹ ਦੇ ਕੋਲ ਬੈਠਾ ਸੀ। ਕੁੜੀ ਦੇ ਭਰਾਵਾਂ ਨੇ ਕਿਹਾ, ਅੱਲ੍ਹਾ ਬਾਦਸ਼ਾਹ ਨੂੰ ਅਤੇ ਕਾਜ਼ੀ ਸਾਹਿਬ ਨੂੰ ਸੁਰੱਖਿਅਤ ਰੱਖੇ। ਜੱਜ ਸਾਹਿਬ, ਅਸੀਂ ਸਬਜ਼ੀਆਂ ਦਾ ਬਾਗ, ਦਰੱਖਤ ਫਲੋਂ ਸੇ ਭਰੇ ਹੋਏ ਅਤੇ ਨਾਲ ਮਿੱਠੇ ਪਾਣੀ ਦਾ ਖੂਹ ਇਸ ਵਿਅਕਤੀ ਨੂੰ ਸੌਂਪਿਆ ਸੀ। ਇਸ ਵਿਅਕਤੀ ਨੇ ਸਾਡੇ ਬਾਗ ਨੂੰ ਉਜਾੜ ਦਿੱਤਾ, ਸਾਰੇ ਫਲ ਖਾ ਲਏ, ਦਰੱਖਤ ਵੱਢ ਦਿੱਤੇ ਅਤੇ ਖੂਹ ਨੂੰ ਖਰਾਬ ਕਰਕੇ ਬੰਦ ਕਰ ਦਿੱਤਾ। ਜੱਜ ਨੇ ਫਿਰੋਜ਼ ਨੂੰ ਪੁੱਛਿਆ, ਹਾਂ ਮੁੰਡਾ, ਤੁਸੀਂ ਇਸ ਬਾਰੇ ਕੀ ਕਹਿੰਦੇ ਹੋ? ਫਿਰੋਜ਼ ਨੇ ਕਿਹਾ, ਜੱਜ ਸਾਹਿਬ, ਜੋ ਮੈਨੂੰ ਬਾਗ ਦਿੱਤਾ ਗਿਆ ਸੀ, ਮੈਂ ਉਸ ਤੋਂ ਬਿਹਤਰ ਸਥਿਤੀ ਵਿੱਚ ਇਹਨਾਂ ਨੂੰ ਵਾਪਸ ਕਰ ਦਿੱਤਾ ਹੈ। ਜੱਜ ਨੇ ਪੁੱਛਿਆ, ਕੀ ਉਹ ਬਾਗ ਤੁਹਾਨੂੰ ਉਸੇ ਹਾਲਤ ਵਿੱਚ ਵਾਪਸ ਕਰ ਦਿੱਤਾ ਹੈ ਜਿਵੇਂ ਪਹਿਲਾਂ ਸੀ? ਉਹਨਾਂ ਨੇ ਕਿਹਾ ਕਿ ਹਾਂ, ਉਹਨਾਂ ਨੇ ਇਸ ਨੂੰ ਉਸੇ ਹਾਲਤ ਵਿੱਚ ਵਾਪਸ ਕਰ ਦਿੱਤਾ ਹੈ, ਪਰ ਅਸੀਂ ਇਹਨਾਂ ਤੋਂ ਬਾਗ ਵਾਪਸ ਕਰਨ ਦਾ ਕਾਰਨ ਜਾਣਨਾ ਚਾਹੁੰਦੇ ਹਾਂ। ਜੱਜ ਨੇ ਕਿਹਾ, ਹਾਂ ਫਿਰੋਜ਼, ਤੇਰਾ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਫਿਰੋਜ਼ ਨੇ ਕਿਹਾ, ਜੱਜ ਸਾਹਿਬ, ਮੈਂ ਕਿਸੇ ਬਗਾਵਤ ਜਾਂ ਨਫ਼ਰਤ ਕਾਰਨ ਬਾਗ ਨਹੀਂ ਛੱਡਿਆ, ਸਗੋਂ ਮੈਂ ਇਸ ਨੂੰ ਇਸ ਕਰਕੇ ਛੱਡ ਦਿੱਤਾ ਕਿਉਂਕਿ ਇੱਕ ਦਿਨ ਜਦੋਂ ਮੈਂ ਬਾਗ ਵਿੱਚ ਆਇਆ ਤਾਂ ਉਸ ਵਿੱਚ ਸ਼ੇਰ ਦੇ ਪੰਜੇ ਦੇ ਨਿਸ਼ਾਨ ਦੇਖੇ ਤਾਂ ਮੈਨੂੰ ਡਰ ਸੀ ਕਿ ਸ਼ੇਰ ਮੈਨੂੰ ਖਾ ਜਾਵੇਗਾ। ਇਸ ਲਈ ਸ਼ੇਰ ਦੇ ਇਕਰਾਮ ਦੀ ਵਜ੍ਹਾ ਨਾਲ ਮੈਂ ਬਾਗ ਵਿੱਚ ਜਾਣਾ ਬੰਦ ਕਰ ਦਿੱਤਾ। ਜੋ ਬਾਦਸ਼ਾਹ ਬੈਠ ਕੇ ਇਹ ਸਭ ਸੁਣ ਰਿਹਾ ਸੀ, ਉੱਠ ਕੇ ਖੜ੍ਹਾ ਹੋ ਗਿਆ ਅਤੇ ਕਿਹਾ, ਫਿਰੋਜ਼, ਸ਼ਾਂਤੀ ਅਤੇ ਸੰਤੋਖ ਨਾਲ ਆਪਣੇ ਬਾਗ ਵਿੱਚ ਚਲਾ ਜਾ। ਮੈਂ ਅੱਲ੍ਹਾ ਦੀ ਸਹੁੰ ਖਾਂਦਾ ਹਾਂ, ਇਸ ਵਿੱਚ ਕੋਈ ਸ਼ੱਕ ਨਹੀਂ ਕਿ ਸ਼ੇਰ ਤੁਹਾਡੇ ਬਾਗ ਵਿੱਚ ਆਇਆ ਸੀ, ਪਰ ਉਹ ਨਾ ਤਾਂ ਉੱਥੇ ਕੋਈ ਅਸਰ ਛੱਡ ਸਕਿਆ ਤੇ ਨਾ ਹੀ ਕੋਈ ਪੱਤਾ ਤੋੜ ਸਕਿਆ ਅਤੇ ਨਾ ਹੀ ਕੋਈ ਫਲ ਖਾ ਸਕਿਆ। ਉਹ ਥੋੜ੍ਹੀ ਦੇਰ ਲਈ ਉੱਥੇ ਰਿਹਾ ਅਤੇ ਨਿਰਾਸ਼ ਹੋ ਕੇ ਵਾਪਸ ਪਰਤਿਆ ਅਤੇ ਮੈਂ ਰੱਬ ਦੀ ਸਹੁੰ ਖਾਂਦਾ ਹਾਂ ਕਿ ਮੈਂ ਕਿਸੇ ਬਾਗ ਦੇ ਦੁਆਲੇ ਤੁਹਾਡੇ ਵਰਗੀਆਂ ਮਜ਼ਬੂਤ ਕੰਧਾਂ ਕਦੇ ਨਹੀਂ ਦੇਖੀਆਂ ਹਨ। ਫਿਰੋਜ਼ ਆਪਣੇ ਘਰ ਵਾਪਸ ਆ ਗਿਆ ਤੇ ਆਪਣੀ ਪਤਨੀ ਨੂੰ ਵਾਪਸ ਲੈ ਆਇਆ ਤੇ ਨਾ ਤਾਂ ਜੱਜ ਅਤੇ ਨਾ ਹੀ ਕਿਸੇ ਹੋਰ ਨੂੰ ਪਤਾ ਲੱਗਿਆ ਕਿ ਮਾਮਲਾ ਕੀ ਸੀ। ਆਪਣੇ ਮਨ ਦੇ ਰਾਜ਼ ਨੂੰ ਛੁਪਾਉਣਾ ਤੇ ਇਸ ਤੋਂ ਵਧੀਆ ਤਰੀਕਾ ਹੋਰ ਕੀ ਹੋ ਸਕਦਾ ਹੈ? ਆਪਣੇ ਘਰ ਦੇ ਭੇਤ ਲੋਕਾਂ ਨੂੰ ਨਾ ਦਿਓ।